ਜੇਕਰ ਕਿਤੇ ਲੜਾਈ ਹੋ ਰਹੀ ਹੈ ਤੇ ਤੁਸੀਂ ਲੜਾਈ ਛੁਡਵਾਉਣ ਜਾਂਦੇ ਹੋ ਜਾਂ ਫਿਰ ਦੇਖਣ ਜਾਂਦੇ ਹੋ, ਤਾਂ ਫਿਰ ਆਹ ਵੀਡੀਓ ਤੁਸੀਂ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਕਿਸੇ ਦੀ ਲੜਾਈ ਛੁਡਾਉਣੀ ਤੁਹਾਨੂੰ ਵੀ ਮਹਿੰਗੀ ਪੈ ਸਕਦੀ ਆ। ਮਾਮਲਾ ਲੁਧਿਆਣਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਸਕੂਟਰ ਮਾਰਕੀਟ ਦੇ ਵਿੱਚ ਬਣੀ ਦੁਕਾਨ ਦੇ ਬਾਹਰ ਦੋ ਧਿਰਾਂ ਵਿਚਕਾਰ ਝਗੜਾ ਹੋ ਰਿਹਾ ਸੀ, ਤਾਂ ਦੁਕਾਨਦਾਰ ਨੇ ਸੋਚਿਆ ਕਿ ਇਹਨਾਂ ਦਾ ਜਾ ਕੇ ਝਗੜਾ ਛੁਡਵਾ ਦੇਵਾਂ, ਪਰ ਉਸ ਨੂੰ ਇਹ ਮਹਿੰਗਾ ਪੈ ਗਿਆ। ਕਿਵੇਂ ਮਹਿੰਗਾ ਪਿਆ, ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਇਸ ਲੜਾਈ ਝਗੜੇ ਤੋਂ ਬਾਅਦ ਜਦੋਂ ਦੁਕਾਨਦਾਰ ਨੇ ਇਹਨਾਂ ਦਾ ਲੜਾਈ ਝਗੜਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਤੋਂ ਬਾਅਦ ਦੁਕਾਨਦਾਰ ਤੇ ਹੀ ਪਰਚਾ ਕਰ ਦਿੱਤਾ ਗਿਆ। ਇਸ ਦੇ ਰੋਸ ਵਜੋਂ ਦੁਕਾਨਦਾਰਾਂ ਨੇ ਮਾਰਕੀਟ ਐਸੋਸੀਏਸ਼ਨ ਦੇ ਨਾਲ ਮਿਲ ਕੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਦੂਸਰੀ ਪਾਰਟੀ ਤੇ ਕ੍ਰਾਸ ਪਰਚਾ ਕਰ ਦਿੱਤਾ।
ਦੀਪਕ ਅਰੋੜਾ ਜੀ, ਪ੍ਰਧਾਨ ਸਕੂਟਰ ਬਾਜ਼ਾਰ ਐਸੋਸੀਏਸ਼ਨ ਲੁਧਿਆਣਾ।
ਕੀ ਲੱਗਦਾ ਜਿਹੜੀ ਗਿੱਲ ਰੋਡ ਤੇ ਲੜਾਈ ਹੋਈ ਸੀ, ਲੜਾਈ ਛਡਾਉਣ ਦੇ ਚੱਕਰਾਂ 'ਚ ਤੁਹਾਡੇ ਤੇ ਪਰਚਾ ਵੀ ਹੋਇਆ, ਕੁੱਟਮਾਰ ਵੀ ਹੋਈ, ਕੀ ਕੀ ਕਹਿਣਾ ਚਾਹੋਗੇ?
ਦੇਖੋ ਵੀ ਕਿਸੇ ਦਾ ਭਲਾ ਕਰਨ ਜਾਓਗੇ, ਜੁੱਤੀਆਂ ਤਾਂ ਖਾਣੀਆਂ ਪੈਣੀਆਂ। ਇਹ ਉਹੀ ਜੁੱਤੀਆਂ ਸਾਡੇ ਬਾਜ਼ਾਰ ਸਾਡੇ ਮੈਂਬਰਾਂ ਨੂੰ ਪਈ ਹੈ। ਇੱਕ ਬਜ਼ੁਰਗ ਬ- ਬੰਦੇ ਨੂੰ ਬਚਾਉਣ ਦੇ ਚੱਕਰ 'ਚ ਵੀ ਚਲੋ ਬਜ਼ੁਰਗ ਬੰਦਾ, ਗੱਡੀਆਂ ਨਾਲ ਲੱਗਦੀਆਂ ਵਧੀਆ ਰਹਿੰਦੀਆਂ, ਇੰਸ਼ੋਰੈਂਸ ਹੈਗੀ, ਆਪਾਂ ਕਲੇਮ ਲੈ ਲਾਂਗੇ। ਬੜੇ ਥੋੜ੍ਹੇ ਕਿਸੇ ਬਜ਼ੁਰਗ ਬੰਦੇ ਨੂੰ ਤੁਸੀਂ ਗਾਲਾਂ ਕੱਢੋ, ਕੁੱਟਣ ਤੇ ਜਾਓ। ਅਸੀਂ ਛੁਡਾ ਕੇ, ਸਾਡੇ ਮੈਂਬਰਾਂ ਨੇ ਉਹਨਾਂ ਨੂੰ ਛੁਡਾ ਕੇ ਭੇਜਤਾ ਵਾਪਸ। ਭੇਜਣ ਤੋਂ ਬਾਅਦ ਉਸ ਬੰਦਿਆਂ ਨੇ ਸ਼ਿਫਟ ਕਾਰ ਵਾਪਸ ਮੁੜੀ, ਬੈਕ ਲਿਆਂਦੀ ਦੁਕਾਨ ਤੇ, ਬੰਦੇ ਬੁਲਾਏ ਤੇ ਸਾਡੇ ਤੇ ਹਮਲਾ ਕਰਤਾ ਇਹਨਾਂ ਤੇ। ਇਹ ਹਮਲਾ ਕੀਤਾ, ਹਮਲੇ ਦਾ ਜਵਾਬ ਤਾਂ ਦਊਗਾ ਨਾ, ਕੋਈ ਥੱਪੜ ਥੋੜੀ ਖਾਣ ਲਈ ਬੈਠਾ ਉਰੇ। ਚਲੋ ਜੋ ਪ੍ਰਸ਼ਾਸਨਿਕ ਕਾਰਵਾਈ ਸੀਗੀ, ਸਾਡੇ ਨਾਲ ਧੱਕਾ ਹੋਇਆ, ਪਰਚਾ ਵੀ ਦਰਜ ਹੋ ਗਿਆ, ਪਰ ਅੱਜ ਅਸੀਂ ਸ਼ੁਕਰਗੁਜ਼ਾਰ ਹਾਂ।
ਐਕਸੀਡੈਂਟ ਕਿੱਥੇ ਹੋਇਆ ਸੀਗਾ ਜੀ?
ਐਕਸੀਡੈਂਟ ਗਿੱਲ ਰੋਡ ਤੇ ਆਪਣਾ ਪੀਪੀਐਲ ਦੇ ਪੇੜ ਤੋਂ ਪਹਿਲੇ ਸਕੂਟਰ ਮਾਰਕੀਟ ਦੇ ਸਾਹਮਣੇ ਹੋਇਆ ਸੀਗਾ ਜੀ।
ਤੁਹਾਡਾ ਕੀ ਰੋਲ ਸੀ ਵਿੱਚ?
ਸਾਡੇ ਬਾਜ਼ਾਰ ਦੇ ਮੈਂਬਰਾਂ ਦਾ ਕੋਈ ਰੋਲ ਨਹੀਂ ਸੀ, ਇਹਨਾਂ ਦਾ ਸਿਰਫ ਇੱਕੋ ਹੀ ਰੋਲ ਸੀ ਕਿ ਇਹ ਛੁਡਾਣ ਗਏ ਸੀਗੇ। ਛੁਡਾਣ ਵਾਲੇ ਬੰਦੇ ਨੂੰ ਇਹਨਾਂ ਦੇ ਪੈ ਭਾਰੀ ਪੈ ਗਏ ਉਹ ਆ ਕੇ।
ਉਹ ਕੌਣ ਪਏ ਸੀ?
ਉਹ ਕੋਈ ਪਾਰਟੀ ਹੈਗੀ ਹੈ ਜਿਹੜਾ ਟਾਇਰ ਮਾਰਕੀਟ ਦੀ, ਉਹ ਬੰਦੇ ਮੈਂ ਨਾਂ ਚੰਗੀ ਤਰ੍ਹਾਂ ਜਾਣਦਾ ਨਹੀਂ ਉਹਨਾਂ ਦੇ, ਟਾਇਰ ਮਾਰਕੀਟ ਦੇ ਬੰਦੇ ਆ, ਕੋਈ ਰੋਹ ਬੜਾ ਰੱਖਦੇ ਸੀਗੇ ਵੀ ਅਸੀਂ ਇਹ ਕਰ ਦਾਂਗੇ। ਬਟ ਇਹ ਆ ਵੀ ਜੇ ਇੱਕ ਬੰਦਾ ਰੋਹਬ ਰੱਖ ਸਕਦਾ ਨਾ, ਸਾਡੇ ਕੋਲ ਵੀ ਪਾਵਰ ਹੈਗੀ ਸਾਡੀ ਏਕਤਾ ਦੀ, ਅਸੀਂ ਧੱਕਾ ਨਹੀਂ ਹੋਣ ਦੇਣਾ ਕਿਸੇ ਦੇ ਨਾਲ ਵੀ।
ਹੁਣ ਸੁਲ੍ਹਾ ਹੋ ਗਈ ਜੀ?
ਨਹੀਂ, ਕੋਈ ਸੁਲਾਹ ਨਹੀਂ ਹੋਈ ਜੀ। ਸਾਡਾ ਕ੍ਰਾਸ ਪਰਚਾ ਕਰ ਦਿੱਤਾ ਗਿਆ, ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ। ਜੋ ਅਗਲੀ ਕਾਰਵਾਈ ਹੈ, ਅਸੀਂ ਬਾਈਕਾਟ ਕਰਾਂਗੇ, ਉਹਨਾਂ ਨੂੰ ਜੋ ਸਜ਼ਾ ਬਣਦੀ ਹੈ ਉਹਨਾਂ ਨੂੰ ਦਵਾ ਕੇ ਹਟਾਂਗੇ ਜੀ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਤੁਸੀਂ ਛਡਾਣ ਗਏ ਹੋ, ਛਡਾਣ ਦੇ ਚੱਕਰਾਂ 'ਚ ਤੁਸੀਂ ਕਹਿ ਰਹੇ ਹੋ ਮਾਰਕੁੱਟ ਵੀ ਹੋਈ ਹੈ, ਪਰਚਾ ਵੀ ਦਰਜ ਹੋਇਆ ਹੈ।
ਪਰਚਾ ਹੋ- ਮੈਂ ਉਹੀ ਤਾਂ ਕਹਿ ਰਿਹਾ ਜੀ, ਭਲਾਈ ਕਰੋਗੇ ਜੁੱਤੀਆਂ ਖਾਓਗੇ, ਨੇਕੀ ਕਰੋ ਜੁੱਤੇ ਖਾ, ਉਹ ਤਾਂ ਕੰਮ ਹੋਣੀ ਹੈ।
ਹੂੰ।
ਇਹ ਤਾਂ ਦੁਨੀਆ ਦਾ ਦਸਤੂਰ ਚੱਲਦਾ ਆਇਆ, ਕੋਈ ਐਸਾ ਦਸਤੂਰ ਨਹੀਂ ਹੈ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਪੁਲਿਸ ਨੇ ਇਨਕੁਆਇਰੀ ਕੀਤੀ ਮੌਕੇ ਤੇ ਆ ਕੇ?
ਪੁਲਿਸ ਨੇ ਮੌਕੇ ਤੇ ਇਨਕੁਆਇਰੀ ਕੀਤੀ ਨਹੀਂ ਕੀਤੀ, ਸਾਨੂੰ ਇਹ ਨਹੀਂ ਪਤਾ। ਸਾਡੇ ਤੇ ਪਰਚਾ ਜ਼ਰੂਰ ਦਰਜ ਕੀਤਾ ਪੁਲਿਸ ਨੇ, ਬਟ ਉਸ ਉਹੀ ਪੁਲਿਸ ਨੇ, ਉਸੇ ਪ੍ਰਸ਼ਾਸਨ ਨੇ ਸਾਡੀ ਵੀ ਸੁਣੀ ਤੇ ਕ੍ਰਾਸ ਪਰਚਾ ਵੀ ਕੀਤਾ ਉਹਨਾਂ ਦੇ।
ਕਿਹੜੇ ਥਾਣੇ ਦਾ ਮਾਮਲਾ, ਇਨਕੁਆਇਰੀ ਲਵਾਈ ਹੁਣ?
ਡਿਵੀਜ਼ਨ ਨੰਬਰ ਛੇ ਦਾ ਮਾਮਲਾ ਜੀ ਇਹ। ਇਨਕੁਆਇਰੀ ਲਈ ਅਸੀਂ ਕਾਰਜਕਾਲ ਦੇ ਵਿੱਚ ਸੀਪੀ ਸਾਹਿਬ ਕੋਲ ਜਾਂ ਸਾਡੇ ਜਿਹੜੇ ਵੱਡੇ ਅਫਸਰ ਨੇ ਉਹਨਾਂ ਕੋਲ ਪੇਸ਼ ਹੋਵਾਂਗੇ। ਇਸ ਚੀਜ਼ ਦੀ ਇਨਕੁਆਇਰੀ ਬਰਾਬਰ ਕੀਤੀ ਜਾਵੇ ਤੇ ਇਹਦਾ ਕੱਢਿਆ ਜਾਵੇ ਵੀ ਕੀ ਰੌਲਾ ਕੀ ਸੀਗਾ ਮੇਨ ਇਸ ਚੀਜ਼ ਦਾ।
ਕਿੰਨੇ ਕੁ ਪਰਚੇ ਦੇ ਵਿੱਚ ਇਨਵੋਲਵ ਕੀਤੇ ਆ? ਕੋਈ ਸੀਸੀਟੀਵੀ ਵਗੈਰਾ ਉੱਥੇ ਦੀ ਹੈਗੀ ਹੋਵੇ?
ਸੀਸੀਟੀਵੀ ਪੁਲਿਸ ਕੋਲ ਮੌਜੂਦ ਹੈ ਜੀ, ਸਾਡੀ ਵੀ ਹੈਗੀ, ਉਹਨਾਂ ਦੀ ਵੀ ਹੈਗੀ ਹੈ।
ਹੂੰ। ਹੂੰ।
ਜਿਹੜੇ ਪਰਚੇ ਬਾਏ ਨੇਮ ਇਹਨਾਂ ਨੇ ਦਿੱਤੇ ਆ, ਆ ਸਾਡੇ ਛਾਵੜਾ ਸਾਹਿਬ ਬੈਠੇ ਆ, ਵਿੱਕੀ ਛਾਵੜਾ ਜੀ, ਇਹਨਾਂ ਦਾ ਤੁਸੀਂ ਦ- ਉੱਥੇ ਛੱਡੋ, ਮੈਂ ਕਹਿੰਦਾ ਸੌ ਦੁਕਾਨਾਂ ਤੇ ਪੁੱਛ ਲਓ ਵੀ ਇਸ ਬੰਦਾ ਕਿੱਦਾਂ ਦਾ ਹੈਗਾ। ਬਾਏ ਨੇਮ ਬਿਨਾਂ ਪੁੱਛੇ, ਬਿਨਾਂ ਇਨਕੁਆਇਰੀ ਤੋਂ ਇਨਾਮ ਦਿੱਤਾ ਗਿਆ। ਚਲੋ ਅਹ, ਪੁਲਿਸ ਦੀ ਕੋਈ ਮਜਬੂਰੀ ਹੋਣੀ ਉਸ ਚੀਜ਼ ਦੇ ਵਿੱਚ, ਪਰ ਸਾਨੂੰ ਵੀ ਉਹਨਾਂ ਨੇ ਇਨਸਾਫ ਦਿੱਤਾ ਕ੍ਰੋਸ ਪਰਚਾ ਕਰਕੇ। ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ।
ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਲੜਾਈ ਛੁਡਾਉਣੀ ਕਿੰਨੀ ਮਹਿੰਗੀ ਪੈ ਗਈ ਕਿ ਪਰਚਾ ਉਸ ਵਿਅਕਤੀ ਤੇ ਵੀ ਹੋ ਗਿਆ ਜਿਸ ਨੇ ਕਿ ਲੜਾਈ ਛੁਡਾਉਣ ਬਾਰੇ ਸੋਚਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।